ਸਾਨੂੰ ਲਾਇਬ੍ਰੇਰੀ ਵਿੱਚ ਬਹੁਤ ਹੀ ਵਧੀਆ ਮਾਹੌਲ ਪ੍ਰੋਵਾਈਡ ਕੀਤਾ ਜਾ ਰਿਹਾ ਹੈ ਪੜ੍ਹਨ ਵਾਸਤੇ। ਬੁੱਕਸ ਵੀ ਬਹੁਤ ਵਧੀਆ ਅਵੇਲੇਬਲ ਨੇ ਅਤੇ ਇੰਟਰਸਟ ਵੀ ਬਣਦਾ ਉਹਦੇ ਪੜ੍ਹਨ ਲਈ ਅਤੇ ਸੈਲਫ ਸਟੱਡੀ ਲਈ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈਗਾ।
ਸਾਡੇ ਲਈ ਤਾਂ ਬਹੁਤ ਹੈਲਪਫੁਲ ਹੈ ਬਾਕੀ।
ਲਾਇਬ੍ਰੇਰੀ ਸੱਚੀ ਬਹੁਤ ਅੱਛੀ ਬਣੀ ਹੈ। ਪਹਿਲੀ ਗੱਲ ਮਾਨਸਾ 'ਚ ਫਸਟ ਟਾਈਮ ਐਵੇਂ ਹੋਇਆ ਕਿ ਬੜੀ ਅੱਛੀ ਲਾਇਬ੍ਰੇਰੀ ਮਿਲੀ ਹੈ ਸਾਨੂੰ, ਤੇ ਬੱਚਿਆਂ ਨੂੰ ਤਾਂ ਚਾਹੀਦਾ ਹੀ ਹੈ ਕਿ ਪੜ੍ਹਨ ਦੀ ਕੋਈ ਵਧੀਆ ਸ਼ਾਂਤ ਜਗ੍ਹਾ ਹੋਵੇ, ਤੇ ਇਹ ਲਾਇਬ੍ਰੇਰੀ 'ਚ ਜਾ ਕੇ ਬੈਠ ਕੇ ਪੜ੍ਹਨ 'ਚ ਹੋਰ ਵੀ ਜ਼ਿਆਦਾ ਮਜ਼ਾ ਆਉਂਦਾ ਹੈ। ਐਂਡ ਮੈਂ ਤਾਂ ADC sir, DC sir, ਉਹਨਾਂ ਦਾ ਸੱਚੀ ਬੜਾ ਧੰਨਵਾਦ ਕਰਦੀ ਦਿਲੋਂ ਕਿ ਉਹਨਾਂ ਨੇ ਸਾਨੂੰ ਇੰਨੀ ਵਧੀਆ ਜਗ੍ਹਾ ਦਿੱਤੀ ਹੈ ਪੜ੍ਹਨ ਲਈ। That's all, thank you.
ਤਰ੍ਹਾਂ ਦਾ ਜਿਹੜਾ ਪੜ੍ਹਨ ਨੂੰ ਲਿਟਰੇਚਰ ਮਿਲਦਾ ਹੈ?
ਬਹੁਤ ਬਹੁਤ ਵਧੀਆ ਮਾਹੌਲ ਹੈ। ਪਹਿਲੀ ਗੱਲ ਤਾਂ ਮਾਨਸਾ 'ਚ ਪਹਿਲੀ ਵਾਰ ਐਂ ਹੋਇਆ ਵੀ ਲਾਇਬ੍ਰੇਰੀਜ਼ ਖੁੱਲ੍ਹੀਆਂ ਨੇ। ਬੱਚਿਆਂ ਨੂੰ ਪਹਿਲਾਂ ਪਤਾ ਹੀ ਨਹੀਂ ਸੀ ਇਹਨਾਂ ਚੀਜ਼ਾਂ ਬਾਰੇ ਵੀ ਉਹਨਾਂ ਨੂੰ ਇੱਕ ਅਲੱਗ ਥਾਂ ਮਿਲ ਸਕਦੀ ਜਿੱਥੇ ਉਹ ਪੜ੍ਹ ਸਕਦੇ ਨੇ। ਘਰੇ ਹੁੰਦੇ ਆ ਤਾਂ ਕੋਈ ਵੀ ਕੰਮ ਹੈ ਨਾ, ਸਾਰਿਆਂ ਨੂੰ ਪਤਾ ਹੁੰਦਾ ਵੀ ਕੋਈ ਨਾ ਕੋਈ ਕੰਮ ਲਾਈ ਰੱਖਦੇ ਨੇ, ਤਾਂ ਇੱਥੇ ਵਧੀਆ ਟਾਈਮ ਵੀ ਹੈ, ਮਾਹੌਲ ਵੀ ਹੈ, ਤੇ ਜੇ ਜਿਹਾ ਐਨਵਾਇਰਮੈਂਟ ਉਰੇ ਮਿਲਦਾ ਕਿਤੇ ਹੋਰ ਨਹੀਂ ਮਿਲਦਾ ਹੈਗਾ। ਤੇ ਬਾਕੀ ਬੱਚੇ ਦੀ ਆਪਦੀ ਇੱਛਾ ਹੁੰਦੀ ਹੈ ਨਾ ਕਿੰਨਾ ਕੁ ਪੜ੍ਹਦਾ ਬੈਠ ਕੇ, ਤਾਂ ਉਹ ਸਾਰਾ ਕੁਛ ਇੱਕ ਇੱਕ ਦੂਜੇ ਨੂੰ ਦੇਖ ਕੇ ਵੀ ਮੋਟੀਵੇਟਡ ਹੁੰਦਾ ਬੱਚਾ ਤੇ ਕਰਦਾ ਕੰਮ। ਤਾਂ ਬਹੁਤ ਵਧੀਆ ਇਹ ਮਤਲਬ ਉਪਰਾਲਾ DC sir ਦਾ, ਤਾਂ ਸਾਨੂੰ ਬਹੁਤ ਹੈਲਪ ਮਿਲ ਰਹੀ ਹੈ। ਅਸੀਂ ਪਹਿਲਾਂ ਮਤਲਬ ਆਪਦੇ ਆਪ 'ਚ ਚੇਂਜ ਮਹਿਸੂਸ ਕਰ ਪਾ ਰਹੇ ਹਾਂ ਜਿਹੜਾ ਪਹਿਲਾਂ ਨਹੀਂ ਕੀਤਾ, ਤਾਂ ਵਧੀਆ ਲੱਗਦਾ ਪੜ੍ਹ ਕੇ। ਜੇ ਇੰਟਰਸਟ ਪਹਿਲਾਂ ਨਹੀਂ ਬਣਦਾ ਸੀ ਪੜ੍ਹਾਈ 'ਚ ਤਾਂ ਹੁਣ ਬਣਨ ਲੱਗ ਗਿਆ ਸਾਡਾ ਇਹਦੇ ਕਰਕੇ, ਐਂਬੀਐਂਸ ਕਰਕੇ। ਤੇ ਬਾਕੀ DC sir, ADC sir ਸਾਡੇ ਕੋਲ ਆਉਂਦੇ ਰਹਿੰਦੇ ਆ, ਤਾਂ ਉਹਨਾਂ ਨੂੰ ਦੇਖ ਕੇ ਹੋਰ ਮੋਟੀਵੇਸ਼ਨ ਮਿਲਦੀ ਰਹਿੰਦੀ ਹੈ। ਤਾਂ ਬਹੁਤ ਵਧੀਆ ਹੈ। Thank you so much.
ਮੇਰੇ ਤੋਂ ਪਹਿਲਾਂ ਇੱਥੇ ਜਿਹੜੇ DC ਸੀ ਪਰਮਵੀਰ, ਉਹਨਾਂ ਨੇ ਸੁਪਨਾ ਲਿਆ ਸੀ ਕਿ ਇਸ ਜ਼ਿਲ੍ਹੇ ਦੇ ਵਿੱਚ ਪੜ੍ਹਨ ਵਾਲੀਆਂ ਥਾਵਾਂ ਹੋਣੀਆਂ ਚਾਹੀਦੀਆਂ ਨੇ। ਉਹਦੇ ਤਹਿਤ ਹੀ ਲਾਇਬ੍ਰੇਰੀਆਂ ਬਣਾਉਣ ਦਾ ਸਿਲਸਿਲਾ ਸ਼ੁਰੂ ਹੋਇਆ ਸੀ। ਹੁਣ ਇਹ 40 ਤੋਂ ਉੱਪਰ ਲਾਇਬ੍ਰੇਰੀਆਂ ਬਣਨੀਆਂ ਨੇ, ਕਾਫੀ ਸਾਰੀਆਂ ਬਣ ਚੁੱਕੀਆਂ ਨੇ। ਦੋ ਮਾਨਸਾ ਸ਼ਹਿਰ ਦੇ ਵਿੱਚ ਹੀ ਨੇ, ਇੱਕ ਯੂਥ ਲਾਇਬ੍ਰੇਰੀ ਹੈ ਅੰਬੇਦਕਰ ਭਵਨ ਦੇ ਵਿੱਚ, ਉਹ ਕਾਫੀ ਪਹਿਲਾਂ ਅਸੀਂ ਮਾਨਸਾ ਵਾਸੀਆਂ ਦੇ ਨਾਂ ਸਮਰਪਿਤ ਕਰਤੀ ਸੀਗੀ। ਦੂਸਰੀ ਲਾਇਬ੍ਰੇਰੀ ਜਿਹੜੀ Central Library ਹੈ, ਸੈਂਟਰਲ ਪਾਰਕ ਮਾਨਸਾ ਦੇ ਵਿੱਚ ਹੈ, ਇਹ ਅੱਜ ਅਸੀਂ ਮਾਨਸਾ ਵਾਸੀਆਂ ਦੇ ਸਪੁਰਦ ਕਰ ਰਹੇ ਹਾਂ। ਇਹਦੇ 'ਚ HPCL ਜਿਨ੍ਹਾਂ ਨੇ ਕਾਫੀ ਵੱਡੀ ਕੰਟਰੀਬਿਊਸ਼ਨ ਕੀਤੀ ਹੈ, 70% ਦੇ ਆਸ-ਪਾਸ ਫੰਡਸ ਨੇ ਜਿਹੜੇ ਉਹ HPCL ਨੇ ਕੰਟਰੀਬਿਊਟ ਕੀਤੇ ਨੇ। ਮੈਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਉਹਨਾਂ ਨੇ ਸਾਰੀ ਬਿਲਡਿੰਗ, ਦੇਖੋ ਕਿੰਨੀ ਸੋਹਣੀ ਬਿਲਡਿੰਗ ਹੈ, ਇਹ ਸਾਰੀ ਬਿਲਕੁਲ ਨੀਂਹ ਤੋਂ ਉਹਨਾਂ ਨੇ ਖੜ੍ਹੀ ਕੀਤੀ ਹੈ। ਤੇ ਉਸ ਤੋਂ ਬਾਅਦ 'ਚ ਜਿਹੜਾ ਇਹਦੇ ਵਿੱਚ ਕਿਤਾਬਾਂ ਵਗੈਰਾ ਦਾ ਖਰਚਾ ਹੈ ਤਾਂ ਉਹ ਰੈੱਡ ਕਰਾਸ ਜਾਂ ਹੋਰ ਸੋਰਸਸ ਤੋਂ ਵੀ ਕੀਤਾ ਗਿਆ। ਇਹਦੇ ਤੇ 76 ਲੱਖ ਰੁਪਈਆ ਲੱਗਿਆ ਤੇ ਮੈਂ ਸਮਝਦਾ ਕਿ ਇਹ ਮਾਨਸਾ ਦੇ ਇਸ ਖਿੱਤੇ ਦੇ ਬੱਚਿਆਂ ਨੂੰ ਜਿਹੜੀ ਹੈ ਇਹ ਇੱਕ ਗਿਫਟ ਹੋਏਗਾ, ਜਿਹੜੇ ਇੱਥੋਂ ਪੜ੍ਹ ਕੇ ਅੱਗੇ ਉਹ ਆਪਣੇ ਸੁਪਨੇ ਸਾਕਾਰ ਕਰ ਸਕਦੇ ਨੇ।
ਸਰ, ਇਸ ਲਾਇਬ੍ਰੇਰੀ ਦਾ ਕੋਈ ਬੱਚਿਆਂ ਦੇ ਲਈ ਚਾਰਜਸ ਵਗੈਰਾ ਵੀ ਰੱਖਿਆ ਤੇ ਟਾਈਮਿੰਗ ਕੀ ਹੋਵੇਗੀ?
Same as that, ਮਤਲਬ ਕਿ ਸੇਮ ਚਾਰਜਸ।
ਅੱਛਾ, ਜਿਵੇਂ ਅਸੀਂ ਯੂਥ ਲਾਇਬ੍ਰੇਰੀ ਦੇ ਵਿੱਚ ਵੀ ਚਾਰਜਸ ਰੱਖੇ ਸੀਗੇ, ਮੰਥਲੀ ਚਾਰਜਸ ਹੈਗੇ ਨੇ, ਕਿਉਂਕਿ ਤੁਸੀਂ ਦੇਖੋ ਕਿ ਕਿੰਨੀ ਵਧੀਆ ਫੈਸਿਲਿਟੀ ਹੈਗੀ ਹੈ ਇੱਥੇ। ਲਾਇਬ੍ਰੇਰੀ ਵਾਲਾ ਸਟਾਫ ਵੀ ਅਟੈਂਡ ਕਰਨ ਲਈ ਹੋਏਗਾ ਸਾਰਾ ਬੱਚਿਆਂ ਨੂੰ, ਔਰ ਇੰਨੀ ਵਧੀਆ ਫੈਸਿਲਿਟੀ ਨੂੰ ਚਲਾਉਣ ਲਈ ਕੁਝ ਪੈਸਿਆਂ ਦੀ ਲੋੜ ਹੁੰਦੀ ਹੈ। ਮੰਨ ਲਓ ਬਿਜਲੀ ਦਾ ਖਰਚਾ, ਮੰਨ ਲਓ AC ਦਾ ਖਰਚਾ, ਕੰਪਿਊਟਰਸ ਦਾ ਖਰਚਾ, ਡਿਜੀਟਲ ਜਿੰਨੇ ਹੋਰ ਸੋਰਸਿਸ, ਜਿਹੜੇ ਰਿਸੋਰਸਿਸ ਉਹ ਬੱਚੇ ਐਕਸੈਸ ਕਰਨਗੇ, ਉਹ ਵੀ ਕਿਤੋਂ ਨਾ ਕਿਤੋਂ ਲੈ ਕੇ ਦੇਣੇ ਨੇ। ਤਾਂ ਥੋੜ੍ਹੇ ਜਿਹਾ ਅਸੀਂ ਨੋਮੀਨਲ ਜਿਹੀ ਫੀਸ ਰੱਖੀ ਸੀ, ਇਹ ਉੱਥੇ ਵੀ ਰੱਖੀ ਹੈ 500 ਪਰ ਮੰਥ, ਤੇ ਜਿਹੜਾ ਕੋਈ ਇਹਦਾ ਪਰਮਾਨੈਂਟ ਕਾਰਡ ਬਣਵਾਏਗਾ ਜਾਂ 6 ਮਹੀਨੇ ਦੀ ਇਕੱਠੀ ਭਰੇਗਾ ਜਾਂ ਸਾਲ ਦੀ ਇਕੱਠੀ ਭਰੇਗਾ, ਉਹਨਾਂ ਲਈ ਕੁਝ ਕੰਸੈਸ਼ਨ ਵੀ ਹੈਗੀ ਹੈ। ਮੇਰੇ ਸਮਝ ਇਹ ਬੜੇ ਥੋੜ੍ਹੇ ਜਿਹੇ ਪੈਸੇ ਨੇ, ਨਿਗੂਣੀ ਜਿਹੀ ਰਕਮ ਹੈਗੀ ਆ ਇਹ, ਲੇਕਿਨ ਇਹ ਨਿਗੂਣੀ ਰਕਮ ਬੱਚਿਆਂ ਦਾ ਭਵਿੱਖ ਬਣਾਉਣ ਦੇ ਵਿੱਚ ਬੜੀ ਦੂਰ ਤੱਕ ਜਾਏਗੀ। ਤਾਂ ਇਹਨੂੰ ਮੈਂ ਕੋਈ ਫੀਸ ਨਹੀਂ ਸਮਝਦਾ ਹੈਗਾ, ਇਹ ਇਸੇ ਦੇ ਰੱਖ ਰਖਾਵ ਤੇ ਖਰਚ ਹੋ ਜਾਣੀ ਹੈ।
ਸਰ, ਜਿੱਦਾਂ ਤੁਸੀਂ ਦੱਸਿਆ ਵੀ 40 ਦੇ ਕਰੀਬ ਜਿਹੜੀਆਂ ਲਾਇਬ੍ਰੇਰੀਆਂ ਜ਼ਿਲ੍ਹੇ ਦੇ ਵਿੱਚ ਖੋਲ੍ਹਣ ਜਾ ਰਹੀਆਂ, ਪਿੰਡਾਂ ਦੇ ਵਿੱਚ ਵੀ ਲਾਇਬ੍ਰੇਰੀਆਂ ਖੋਲ੍ਹਣੀਆਂ ਜੀ ਇਸ ਤਰ੍ਹਾਂ ਦੀਆਂ?
ਹਾਂਜੀ ਹਾਂ, ਜ਼ਿਆਦਾਤਰ ਪਿੰਡਾਂ ਦੇ ਵਿੱਚ ਹੀ ਨੇ। ਆਹ ਸ਼ਹਿਰ ਦੇ ਵਿੱਚ ਤਾਂ ਆਪਣੇ ਕੋਲੇ ਆਹ ਦੋ ਲਾਇਬ੍ਰੇਰੀਆਂ, ਤੁਸੀਂ ਮਾਨਸਾ ਖੁਰਦ ਦੇ ਵਿੱਚ ਇੱਕ ਉਹ ਯੈਲੋ ਜਿਹੇ ਕਲਰ ਦੀ ਲਾਇਬ੍ਰੇਰੀ ਦੇਖੀ ਹੋਣੀ ਹੈ, ਉਹ ਤਿਆਰ ਆ, ਉਹ ਕਾਫੀ ਦੇਰ ਪਹਿਲਾਂ ਅਸੀਂ ਦੇ ਚੁੱਕੇ ਹਾਂ ਉਸ ਪਿੰਡ ਦੇ ਵਾਸੀਆਂ ਨੂੰ। ਇਸ ਤਰ੍ਹਾਂ ਪਿੰਡਾਂ ਦੇ ਵਿੱਚ ਬਹੁਤ ਸਾਰੀਆਂ ਲਾਇਬ੍ਰੇਰੀਆਂ ਨੇਗੀਆਂ, ਜ਼ਿਆਦਾ ਪਿੰਡਾਂ ਦੇ ਵਿੱਚ ਹੀ ਨੇ, ਸ਼ਹਿਰਾਂ ਦੇ ਵਿੱਚ ਘੱਟ ਨੇ।
ਸਰ, ਜਿੱਦਾਂ ਤੁਸੀਂ ਮੋਟੀਵੇਟ ਕਰ ਰਹੇ ਸੀ ਬੱਚਿਆਂ ਨੂੰ, ਇੱਥੇ ਜਿਹੜੀਆਂ PCS ਜਾਂ IAS ਵਰਗੀਆਂ ਜਿਹੜੀਆਂ ਬੱਚੇ ਇਸ ਤਰ੍ਹਾਂ ਦੀ ਪੜ੍ਹਾਈ ਕਰਨਾ ਚਾਹੁੰਦੇ ਨੇ, ਉਸ ਤਰ੍ਹਾਂ ਦੀਆਂ ਵੀ ਇੱਥੇ ਜਿਹੜੀਆਂ ਬੁੱਕਸ ਉਹਨਾਂ ਨੂੰ ਉਪਲਬਧ ਮਿਲਣਗੀਆਂ?
ਹਾਂਜੀ ਹਾਂ, ਸਾਰੀਆਂ ਕਿਤਾਬਾਂ, ਲਿਟਰੇਰੀ ਕਿਤਾਬਾਂ ਜਾਂ ਵੈਸੇ ਸਾਇੰਸ ਦੀਆਂ ਕਿਤਾਬਾਂ, ਜਾਂ ਅਸੀਂ ਕੰਪੀਟੀਸ਼ਨ ਵਾਲਾ ਕਾਰਨਰ ਵੀ ਇਹਨਾਂ ਸਾਰਿਆਂ ਦੇ ਵਿੱਚ ਇੱਕ ਰੱਖਿਆ, ਜਿੱਥੇ ਕੰਪੀਟੀਟਿਵ ਐਗਜ਼ਾਮਸ ਵਾਲੀਆਂ ਹੀ ਬੁੱਕਸ ਜਿਹੜੀਆਂ ਉਹ ਮਿਲਣਗੀਆਂ। ਵੈਸੇ ਇਹਦੇ ਲਈ ਅਸੀਂ ਇੱਕ IAS coaching ਦੀਆਂ ਕਲਾਸਾਂ ਵੀ ਲੈ ਰਹੇ ਹਾਂ ਉਹ DC ਦਫ਼ਤਰ ਦੇ ਵਿੱਚ, ਉੱਥੇ ਵੀ ਕਾਫੀ ਬੱਚੇ ਆਉਂਦੇ ਨੇ, ਉਹ ਆਨਲਾਈਨ ਕਲਾਸਿਸ ਨੇ। ਤਾਂ ਅਸੀਂ ਹਰ ਸੰਭਵ ਉਪਰਾਲਾ ਕਰ ਰਹੇ ਹਾਂ ਕਿ ਮਾਨਸਾ ਜ਼ਿਲ੍ਹੇ ਦੇ ਬੱਚੇ ਇਹਨਾਂ ਸਰਵਿਸਿਜ਼ ਦੇ ਵਿੱਚ ਵੀ ਆਉਣ ਤੇ ਉੱਦਾਂ ਵੀ ਜਿਹੜਾ ਜਿਹੜਾ ਵੀ ਉਹਨਾਂ ਨੇ ਕੁਝ ਸੋਚਿਆ ਹੋਇਆ ਉਸ ਫੀਲਡ ਦੇ ਵਿੱਚ ਵੀ ਤਰੱਕੀ ਕਰ ਸਕਣ।
Thank you sir.